ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੈਂ ਤੁਹਾਨੂੰ ਅੱਜ ਇੱਕ ਟਾਈ ਡਾਈ ਦਾ ਸੂਟ ਦਿਖਾਉਣ ਲੱਗੀ ਹਾਂ ਜੀ। ਆਸ ਹੈ ਤੁਹਾਨੂੰ ਵਧੀਆ ਲੱਗੂਗਾ। ਇਹ ਵਰਕ ਹੈ ਜੀ, ਇਹ ਟਾਈ ਡਾਈ ਸ਼ਰਟ ਹੈ ਜੀ। ਇਹ ਫਲਾਵਰ ਹੈ ਜੋ ਸੈਂਟਰ 'ਚ ਬਣਿਆ ਹੋਇਆ, ਕਾਫੀ ਕਲਰ 'ਚ ਔਰਗੰਜਾ ਤੇ ਸ਼ਰਟ ਟਾਈ ਡਾਈ ਹੋਇਆ ਹੋਇਆ। ਇਹ ਤੇ ਵਰਕ ਹੈ ਜੀ, ਓਨਲੀ ਇਹ ਘੇਰਾ ਬਣਿਆ ਹੋਇਆ ਜੀ ਵਰਕ ਦਾ, ਦੇਖ ਸਕਦੇ ਹੋ ਤੁਸੀਂ ਕੰਮ ਜੀ। ਇਹਦੇ ਨਾਲ ਹੀ ਸ਼ਰਟ ਦੇ ਨਾਲ ਬਾਜੂ ਬਣੀਆਂ ਹੋਈਆਂ ਜੀ। ਜਿੱਦਾਂ ਕਿ ਟਾਈ ਡਾਈ ਸ਼ਰਟ ਦੇ ਫਰੰਟ ਤੇ ਹੈ ਨਾ ਜੀ, ਉੱਦਾਂ ਹੀ ਬੈਕ ਤੇ ਵੀ ਬਣੀ ਹੋਈ ਹੈ। ਬੈਕ ਇਹਦੀ ਪਲੇਨ ਨਹੀਂ ਹੈਗੀ। ਇਹ ਦੇਖੋ, ਜਿੱਦਾਂ ਇਹ ਫਲਾਵਰ ਸੈਂਟਰ ਤੇ ਬਣੂਗਾ ਸ਼ਰਟ ਤੇ, ਉੱਦਾਂ ਹੀ ਬੈਕ ਤੇ ਵੀ ਬਣਿਆ ਹੋਇਆ। ਸੇਮ ਇਹਦਾ ਦੁਪੱਟਾ ਹੈ ਜੀ। ਇਹ ਸ਼ਰਟ ਹੈ ਜੀ, ਇਹ ਇਹਦਾ ਦੁਪੱਟਾ ਹੈ ਜੀ। ਸੇਮ ਹੀ ਟਾਈ ਡਾਈ ਦੁਪੱਟਾ ਹੋਇਆ ਹੋਇਆ ਹੈ ਜੀ। ਦੁਪੱਟੇ ਦੇ ਉੱਪਰ ਕੋਈ ਵਰਕ ਨਹੀਂ, ਆਪਾਂ ਆਪਣੀ ਚੁਆਇਸ ਦੀ ਕੋਈ ਲੈਸ ਵਗੈਰਾ ਕੁਝ ਵੀ ਲਗਾ ਸਕਦੇ ਹਾਂ। ਸੇਮ ਫਲਾਵਰ ਦੁਪੱਟੇ ਦੇ ਵੀ ਬਣੇ ਹੈ ਜੀ, ਕਾਰਨਰ ਦੋਨੋਂ ਸਾਈਡ। ਜਿਹੜੀ ਇਹਦੀ ਬਾਟਮ ਹੈ ਜੀ, ਉਹ ਕਰੇਪ ਦੀ ਹੈ। ਜੋ ਇਹ ਫਲਾਵਰ ਹੈ ਜੀ, ਉਹਦੇ ਨਾਲ ਹੀ ਮੈਚ ਬਾਟਮ ਆ। ਉਹਦੇ ਨਾਲ ਜੋ ਲੈਮਨ ਕਲਰ ਦਾ ਟਾਈ ਡਾਈ ਦੇ ਵਿੱਚ ਕਲਰ ਪਾਇਆ ਸੂਟ ਦੇ, ਉਹੀ ਆਪਾਂ ਇਹਦੇ 'ਚ ਐਡ ਕੀਤਾ ਹੋਇਆ ਜੀ ਔਰਗੰਜਾ ਡਾਈ ਕਰਕੇ। ਇਹਦੇ ਤੇ ਆਪਾਂ ਮਤਲਬ ਲੈਸ ਜੁਆਇੰਟ ਕਰ ਸਕਦੇ ਹਾਂ ਜਾਂ ਨੀਚੇ ਕੱਟ ਵਰਕ ਕਰ ਸਕਦੇ ਹਾਂ, ਉਹ ਆਪਣੀ ਅਲੱਗ ਤੋਂ ਰਹਿ ਗਈ ਵੀ ਆਪਾਂ ਉਹਦੇ ਨਾਲ ਕੀ ਹੋਰ ਕੰਮ ਕਰਨਾ। ਤੁਹਾਨੂੰ ਜੇ ਸੂਟ ਵਧੀਆ ਲੱਗਿਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਆਪਣੇ ਇਸ ਚੈਨਲ ਤੇ ਆਪਣਾ ਨੰਬਰ ਸ਼ੋਅ ਹੁੰਦਾ ਹੈ। Thank you ਜੀ।